ਕੋਈ ਕੁੱਟਣ ਤੇ ਡਿਊਟੀ ਲੱਗ ਗਈ
ਮਿਸ- ਇਹਨਾਂ ਨੇ ਇਹਨਾਂ ਨੇ ਮਿਸਤਰੀ ਨੀ ਲਾਇਆ ਮਿਸਤਰੀ ਨੇ ਇਹ ਲਾਏ ਹੋਏ ਆ।
ਰਸਤੇ ਤੇ ਸਾਨੂੰ ਲਾਇਆ ਹੋਇਆ
ਓਏ guys welcome back to channel Aman Cheema vlogs ਤੁਹਾਡਾ ਸਵਾਗਤ ਹੈ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ। ਮੈਂ ਥੋੜਾ ਜਿਹਾ ਗਾਇਸ ਬਿਮਾਰ ਆ ਮਤਲਬ ਗਾਇਸ ਉੱਦਾਂ ਬਿਮਾਰ ਆ ਉੱਦਾਂ ਤਾਂ ਠੀਕ ਆ।
ਗਾਇਸ ਥੋੜੀਆਂ ਜਿਹੀਆਂ ਦਵਾਵਾਂ ਦੇ ਦਿਓ। ਹੈਲੋ ਗਾਇਸ ਸਤਿ ਸ਼੍ਰੀ ਅਕਾਲ ਜੀ। ਆਦਾਬ ਨਮਸਕਾਰ ਗੁੱਡ ਮਾਰਨਿੰਗ ਕੀ ਹਾਲ ਚਾਲ ਨੇ ਜੀ? ਸਾਰੇ ਦੋਸਤਾਂ ਮਿੱਤਰਾਂ ਦੇ ਭੈਣ ਭਰਾਵਾਂ ਦੇ।
ਗਾਇਸ ਇੱਧਰ ਦੇਖ ਰਹੇ ਹੋ ਕੀ ਸਬਜ਼ੀ ਬਣਾਈ ਹੈ ਮੰਮਾ ਨੇ। ਕੀ ਆਲੂ ਪਕੌੜੇ? ਮੈਂ ਤਾਂ ਨਹੀਂ ਖਾਂਦਾ।
ਨਾ ਖਾਓ ਜੀ।
ਸਾਡੇ ਚ ਕਸਤੂਰੀ ਮੇਥੀ ਪਾਈ ਮੇਰੀ ਗੈਸ ਬਣਦੀ ਆ।
ਕਸਤੂਰੀ ਮੇਥੀ ਮੇਰੇ ਕੋ ਖੁਦ ਕੋ ਨਹੀਂ ਪਸੰਦ। ਉਹ ਵਾਲੀ ਉਹ ਸਬਜ਼ੀ ਬਹੁਤ ਸਵਾਦ ਆ ਨਾ ਨੇ ਉਹ ਆਲੂਆਂ ਦੀ ਇਕੱਲੇ ਉਬਲੇ ਆਲੂਆਂ ਦੀ।
ਨਹੀਂ ਮੈਂ ਪਰੌਂਠੀ ਖਾਣੀ ਆ। ਗਾਇਸ ਰੀਤਾ ਆਪਣਾ ਚਲ ਗਿਆ ਸਕੂਲੇ ਤੇ ਗਾਇਸ ਪਾਪਾ ਗਏ ਨੇ ਯੂਨੀਵਰਸਿਟੀ
ਯੂਨੀਵਰਸਿਟੀ ਰੀਤਾ ਕਹਿੰਦਾ ਹੁੰਦਾ ਯੂਨੀਵਰਸਿਟੀ
ਯੂਨੀਵਰਸਿਟੀ ਗਏ ਗਏ ਪਾਪਾ। ਤੇ ਗਾਇਸ ਅੱਜ ਇੱਕ ਮੰਮਾ ਨੇ ਨੁਕਸਾਨ ਵੀ ਕਰਤਾ।
ਝੂਠਿਆ ਮੈਂ ਨਹੀਂ ਕੀਤਾ ਤੇਰੀ ਅਲਮਾਰੀ ਚੋਂ ਕੱਢਿਆ ਵਾ, ਨਾਲੇ ਤੇਰੀ ਅਲਮਾਰੀ ਸੈੱਟ ਕੀਤੀ ਹੈ ਦੇਖ ਲੈ
ਆ ਗਾਇਸ 2000 ਲੋ ਗਾਇਸ 2000 ਨਹੀਂ 300 ਯੂਰੋ ਦਾ ਸੀ ਜਿਹੜਾ ਮੇਰੀ ਮੰਮੀ ਨੇ ਤੋੜਤਾ ਅੱਜ।
ਮੈਂ ਨਹੀਂ ਤੋੜਿਆ ਦੱਸਾਂ
ਕਰੀ ਕੈਲਕੂਲੇਟ।
ਤੇਰੀ ਅਲਮਾਰੀ ਚੋਂ ਕੱਢਿਆ ਮੈਂ 300 ਯੂਰੋ।
ਕਰੀ ਯੂਰੋ ਨੂੰ ਕੈਲਕੂਲੇਟ ਕਿੰਨੇ ਦਾ ਪਰਫਿਊਮ ਤੋੜਿਆ ਤੇ ਉੱਥੇ ਤੇ। ਕਿੰਨੇ ਯੂਰੋ ਦਾ ਰੇਟ ਹੈ
30000 ਦਾ।
ਨਹੀਂ 98 ਆ ਨਾ 98 ਕੁਛ ਆ ਨਾ।
ਚੱਲ ਹੁਣ ਕਿਹੜਾ ਤੈਨੂੰ ਮਿਲਣ ਲੱਗੇ ਆ ਯੂਰੋ ਇੱਥੇ।
102 ਰੁਪਏ ਆ।
ਵਧ ਗਿਆ ਰੇ ਇਸਕੋ ਦੋ ਇਸਕੋ ਦੋ।
102 ਗੁਣਾ 30600 ਦਾ ਪਰਫਿਊਮ ਗਾਇਸ ਮੇਰੀ ਮੰਮੀ ਨੇ ਚੂਰੋ ਚੂਰ ਕਰਤਾ। ਸਾਡੇ ਮਿਸਤਰੀ ਭਈਆ ਆ ਗਏ ਇਸ ਹਾਂਜੀ ਭਈਆ ਜੀ। ਚਲੋ ਗਾਇਸ ਉੱਪਰ ਚੱਲਦੇ ਆ, ਮੈਂ ਵੀ ਚੱਲਦਾ ਮੈਂ ਵੀ ਨੀ ਦੇਖਿਆ ਕਿਦਨ ਤੋਂ। ਮਤਲਬ ਗਾਇਸ ਕੱਲ ਗਿਆ ਹੀ ਨਹੀਂ ਕੋਠੇ। ਹੁਣ ਚੱਲ ਕੇ ਦੇਖਦੇ ਆ। ਇੱਟਾਂ ਗਾਇਸ ਸਾਰੀਆਂ ਕੋਠੇ ਤੇ ਨੇ। ਵਾਓ। ਗਾਇਸ ਉੱਤੇ ਚੜਨਾ ਇੱਕ ਨਾ ਕਲਾ ਹੀ ਹੈ। ਦੇਖੋ ਗਾਇਸ ਮੌਂਟੀ ਬਣ ਗਈ ਹੈ। ਗਾਇਸ ਬਸ ਟੈਂਕੀ ਵੀ ਚੱਕੀ ਜਾਣੀ ਆ। ਚਲੋ ਚੱਲਦੇ ਹਾਂ ਥੱਲੇ ਫਿਰ ਤੁਹਾਨੂੰ ਥੱਲੇ ਚੱਲ ਕੇ ਮਿਲਦੇ ਆ।
ਸੋ ਗਾਇਸ ਮਨਿੰਦਰ ਤੇ ਰੀਤਾ ਚਲੇ ਗਏ ਸੀ ਤੇ ਆ ਸਾਹਿਬ ਜੀ ਆ ਗਏ ਸੀਗੇ। ਕਿੱਥੇ ਗਏ ਸੀ ਤੁਸੀਂ?
ਹੈਲੋ ਗਾਇਸ ਮੈਂ ਗਿਆ ਸੀਗਾ ਜੀ ਆਪਣੇ ਵੱਡੇ ਭਰਾ ਨੂੰ ਮਿਲਣ ਗਿਆ ਸੀਗਾ।
ਯੂਨੀਵਰਸਿਟੀ
ਯੂਨੀਵਰਸਿਟੀ ਮੇਰਾ ਵੱਡਾ ਭਾਈ ਕੰਮ ਕਰਦਾ ਉੱਥੇ ਹਾਂ।
ਯੂਨੀਵਰਸਿਟੀ ਆਟਾ ਲੈਣ ਗਏ ਸੀ ਉੱਥੋਂ। ਗਾਇਸ ਆਪਣੇ ਫਾਈਨਲੀ ਲੈਂਟਰ ਖੁੱਲਣ ਲੱਗ ਗਿਆ ਉੱਤੋਂ। ਉਹ ਦੇਖੋ ਲੈਂਟਰ ਪਿਆ ਆਇਆ ਸੀ ਨਾ। ਚਲੋ ਉੱਪਰ ਚੱਲ ਕੇ ਦਿਖਾਉਂਦੇ ਤੁਹਾਨੂੰ। ਆ ਪੌੜੀਆਂ 'ਚ ਬੱਲਬ ਕਿਉਂ ਲਾਤਾ? ਹੋ ਗਈ ਸ਼ਟਰਿੰਗ ਖੁੱਲਣ ਲੱਗ ਗਈ?
ਹਾਂਜੀ ਉੱਪਰ ਵੀ ਕਰ
ਅੱਛਾ। ਆ ਧਿਆਨ ਨਾਲ ਇੱਥੋਂ ਗੇਟ ਗੂਟ ਤੋਂ ਹਨਾ?
नहीं यहाँ से बाहर निकलने पड़ी करके
ਅੱਛਾ ਤਾਰ ਆ ਮਲਬਾ ਜਾਂ ਨਹੀਂ ਤਾਂ ਖਿਲਾਰ ਲੈਂਦੇ ਇੱਥੇ ਕਿ ਲੋੜ ਨਹੀਂ। ਆ ਬੱਲ ਵਾਲੀ ਤਾਰ ਉੱਪਰ ਖਿੱਚ ਲਓ। ਮੈਂ ਕਿਹਾ ਮਲਬਾ ਜਿਹਾ ਇੱਥੇ ਖਿਲਾਰ ਲੈਂਦੇ ਕਿ ਆ ਟਾਈਲਾਂ ਨਾ ਟੁੱਟ ਜਾਣ। ਲੋੜ ਨਹੀਂ।
बल्ले बल्ले बांधेंगे कभी
ਚਲੋ ਪੈਂਦਾ ਤਾਂ ਲੈਂਟਰ ਦੇਖ ਲਿਆ ਸੀ ਪਹਿਲੀ ਵਾਰੀ। ਖੁੱਲਦਾ ਅੱਜ ਦੇਖਣਾ ਇਹ ਖੁੱਲਦਾ ਕਿਵੇਂ ਆ। ਗਾਈ ਨੀਚੇ ਤਾਂ ਸ਼ਟਰਿੰਗ ਖੁੱਲਦੀ ਆ ਹਜੇ ਉੱਪਰ ਮਿਸਤਰੀ ਲੱਗ ਗਿਆ ਤੇ ਤੀਜੀ ਮੰਜ਼ਲ ਤੇ। ਹਾਂਜੀ ਭਈਆ ਕੈਸੇ ਹੋ? हाँ वो देखो मिस्त्री। हाँ। ये भीम भीम तुम कम बोलता है ना? भीम कम बोलता है। ਆ ਇੰਨੀ ਦੀਵਾਰ ਹੋ ਗਈ ਹੈ ਗਾਇਸ। ਉਹ ਪਿੱਛੇ ਵੀ ਇੱਕ ਵਿੰਡੋ ਲੱਗੀ ਆ ਉਹ ਦੇਖੋ। ਉੱਪਰ ਵੀ ਬਣੀ ਜਾਂਦਾ ਵਧੀਆ ਬਣ ਗਿਆ ਇਹ। ਤੇ ਸ਼ਟਰਿੰਗ ਜਦੋਂ ਖੋਲਦੇ ਆ ਉਦੋਂ ਫਿਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਖੋਲਦੇ ਆ। ਮੈਂ ਵੀ ਅੱਜ ਪਹਿਲੇ ਦਿਨ ਹੀ ਦੇਖਣੀ ਆ।
ਸੋ ਗਾਇਸ ਆਪਣਾ ਲੈਂਟਰ ਖੁੱਲ੍ਹਣ ਲੱਗ ਗਿਆ ਤੇ ਇੱਧਰ ਕੱਪੜੇ ਦੀ ਤੈਅ ਹੋ ਰਹੀ ਹੈ।
ਨਹੀਂ ਇੱਧਰ ਨੂੰ ਮੂੰਹ ਚੱਕ ਕੇ ਕੀ ਕਹਿੰਦੇ ਆ?
ਹਾਂ ਤੇ ਇੱਧਰ ਜੈ ਮਾਤਾ ਦੀ ਬੋਲੋ ਜੀ ਸਾਰੇ ਜੈ ਮਾਤਾ ਦੇ ਜਿਹੜੇ ਮਾਂ ਮਾਤਾ ਮੰਗਲਾ ਮੋਹਣੀ ਮੰਗਦੇ ਮੰਨਦੇ ਆ।
ਜਿਹੜੇ ਨਹੀਂ ਮੰਨਦੇ ਉਹ ਵੀ ਬੋਲੋ।
ਉਹ ਵੀ ਬੋਲੋ ਜੀ ਜੈ ਮਾਤਾ ਦੀ। ਸੁਨੀਤਾ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂ ਸੁਨੀਤਾ ਸਾਡੀ ਗੋਰੀ ਹੋ ਗਈ ਸੁਨੀਤਾ ਸਾਡੀ ਗੋਰੀ ਹੋ ਗਈ ਹੈ।
ਸਾਰੇ ਬੋਲੋ।
ਦੁੱਧ ਸੁਨੀਤਾ ਬੰਦ ਕਰਤਾ ਸੀਗਾ?
ਨਹੀਂ।
तो वो बोल तो रहा है देखो।
ਕਹਾਂ ਭਲਾ।
ये देख ये देखना। अभी ये प्रूफ है ब्लॉग में। अपना लेंटर खुल रहा है गाइस। ਇੱਥੋਂ ਖੁੱਲ ਗਿਆ ਆਪਣਾ ਲੈਂਟਰ ਦੇਖੋ। ਸਾਰਾ। ਤੇ ਇੱਧਰੋਂ ਖੁੱਲ ਗਿਆ ਸਾਰਾ ਲੈਂਟਰ ਵਧੀਆ। ਤੇ ਮਿਸਤਰੀ ਲੱਗਾ ਹੋਇਆ। ਮੌਂਟੀ ਚੱਕੀ ਜਾ ਰਹੀ ਹੈ ਆਪਣੀ। ਮਿਸਤਰੀ!
बारह सौ रुपया लगा
ਕੀ ਹਾਲ ਹੈ? लगे हुए हो? हाँ।
एक हजार निकाले सो निकाल ले दो निकाले सो निकाले बारह सौ लगा दी
ਆ ਰੂਮ ਰਹਿ ਗਿਆ ਖੁੱਲਣ ਵਾਲਾ।
जरूरी नहीं कि इसका ठीक हो हम्म वो है ना वीडियो बल्ली बुल्ली लगे कहीं तो दिक्कत।
ਟਾਈਟ ਹੈ ਨਾ? ਅੱਛਾ।
पहले हाथ मार के ढील कर दी कि वही मार दी वाला मारा होता है
ਅ ਕਿਹੜਾ? ਇਹ ਵਾਲਾ? ਸੈਂਟਰ ਵਾਲਾ? ਨਹੀਂ।
गिरेगी प्लेट।
ਇਹ ਅੱਛਾ।
ਹਾਂ। ਚਲੋ ਗੋਲੀਆਂ ਵਾਂਗੂ ਹੁੰਦੀ 40 50 ਕਿਲੋ ਦੀ ਪਲੇਟ ਆ ਨਾ।
और बंदा ਥੱਲੇ आ जाए तो समझ लो गयो।
ਗਿਆ।
देखो इधर से लगा दो बाहर से पौड़ी लगा दो।
ਇਧਰ ਹੈ? ਉੱਪਰ ਤਾਂ ਲਿਖਦੀ ਇਧਰ ਹੈ।
हाँ ये वाली है।
ਉਹ ਦੇਖੋ ਗਾਇਜ਼ ਉੱਪਰ ਸ਼ਟਰਿੰਗ ਖੁੱਲਦੀ ਪਈ ਹੈ। ਬਸ ਅੰਦਰੋਂ ਤਾਂ ਸਾਰਾ ਹੋ ਗਿਆ ਸਾਫ਼। ਦਿਖਾਉਂਦੇ ਆ ਤੁਹਾਨੂੰ। ਮੈਂ ਪਹਿਲੀ ਵਾਰੀ ਦੇਖਣਾ ਇਹ ਕਿੱਦਾਂ ਖੋਲਦੇ ਆ। ਅੱਛਾ ਇਹ ਤਾਂ ਉੱਪਰ ਨੂੰ ਹੀ ਖਿੱਚੇਗਾ।
ਆ ਦੇਖੋ ਚੜ੍ਹ ਕੇ ਚਿਮਣੇ ਤੇ ਬੈਠ ਬੈਠ ਗਿਆ ਟਿਬੜੇ ਤੇ। ਲੈਂਟਰ ਖੁੱਲ੍ਹ ਗਿਆ ਵਾ ਟਿਬੜੇ ਤੇ ਚੜ੍ਹ ਕੇ ਬੈਠ ਗਿਆ ਵਾ। ਕੰਮ ਕਰੇ ਚੱਕ ਵਾਲਾ ਥੱਲੇ ਆ ਕੇ। ਤਾਂ ਮੈਨੂੰ ਅੱਗੋਂ ਕਹਿੰਦਾ ਮੈਂ ਤਾਂ ਬੱਚਾ ਵਾਂ।
ਤੁਸੀਂ ਕੰਮ ਕਰੋ ਹੁਣ ਮੈਂ ਬਹੁਤ ਕਰ ਲਿਆ ਪਤਾ।
ਫਿਰ ਤੂੰ ਆ ਜਾ ਫਿਰ ਆ ਜਾ ਮੇਰੇ ਕੋਲ ਬੈਠ ਜਾ ਆਪਾਂ ਮੈਂ ਆਪੇ ਕਰ ਲੂੰਗਾ ਜਾ।
ਆਏ ਮੰਮੀ ਆਈ ਮੈਂ ਚੱਪਲ।
ਧਿਆਨ ਨਾਲ ਆ ਜਾ। ਧਿਆਨ ਨਾਲ। ਉਹ ਸਰੀਏ ਜਿਹੀ ਫਸਦੀ ਇੱਥੇ। ਗਾਇਸ ਲੈਂਟਰ ਦੇਖੋ ਸਾਰਾ ਆਪਣਾ ਖੁੱਲ੍ਹ ਗਿਆ ਬਹੁਤ ਸੋਹਣਾ ਖੁੱਲ੍ਹਿਆ ਬਹੁਤ ਸੋਹਣਾ। ਦੇਖੋ।
ਸ਼ੁਕਰ ਆ ਕੋਈ ਨੁਕਸਾਨ ਨਹੀਂ ਹੋਇਆ।
ਹਾਂ ਬਹੁਤ ਸੋਹਣਾ ਖੁੱਲ੍ਹ ਗਿਆ ਲੈਂਟਰ ਵੀ ਸੁੱਕ ਗਿਆ ਸਾਰਾ। ਚਲੋ।
ਆ ਦੇਖਿਓ ਜਿਹੜੀ ਪੌੜੀ ਆ
ਹਾਂ। ਤੇ ਬਾਬਾ ਜੀ ਦੀ ਕਿਰਪਾ ਦੇ ਨਾਲ।
ਇੱਥੇ
ਤੇ ਚਲੋ ਗਾਇਸ ਮਿਲਦੇ ਤੁਹਾਨੂੰ ਰੁਕ ਕੇ ਫਿਰ ਥੋੜ੍ਹੀ ਦੇਰ।
ਇੱਥੇ ਸੈ
ਦੋਸਤੋ ਮੈਂ ਆ ਗਿਆ ਜੀ ਤਾਂ ਇੱਧਰ ਗਾਇਸ ਹੁਣ ਆਪਾਂ ਰੋੜੀ ਕੁੱਟਦੇ ਪਏ ਆ।
ਘੰਟਾ ਖੁੱਲ ਗਿਆ।
ਆ ਦੇਖੋ ਗਾਇਸ ਉਹ ਮੈਂ ਤਾਂ ਇੱਟ ਕੁੱਟੀ ਜਾਂਦਾ।
ਗਾਇਸ ਕਿਉਂਕਿ ਇਹਨੇ ਪਹਿਲਾਂ ਹੀ ਹਥੌੜਾ ਮਾਰਿਆ ਹਜੇ ਤਾਂ ਇੱਟ ਕੁੱਟੀ ਜਾਂਦਾ ਵਾ।
ਯਾਰ ਇੱਥੇ ਚੱਕ ਕੇ ਲਿਆ ਬਾਹਰੋਂ।
ਰੋੜੀ ਤਾਂ ਸਾਰੀ ਅਸੀਂ ਕੁੱਟੀ ਹੈ ਰੋਜ਼ ਸਾਡੇ ਇੱਟਾਂ ਚੜਾਉਣ ਦੀ ਡਿਊਟੀ ਹੁੰਦੀ ਸੀ ਅੱਜ ਇੱਟਾਂ ਖਤਮ ਹੋ ਗਈਆਂ ਸਾਰੀ ਇੱਟ ਲੱਗ ਗਈ ਸਾ- ਉੱਤੇ।
ਅੱਜ ਸਾਡੀ ਰੋੜੀ ਕੁੱਟਣ ਵਾਲੀ ਹੈ।
ਅੱਜ ਸਾਡੀ ਰੋੜੀ ਕੁੱਟਣ ਤੇ ਡਿਊਟੀ ਲੱਗ ਗਈ।
ਮਿਸ- ਇਹਨਾਂ ਨੇ ਇਹਨਾਂ ਨੇ ਮਿਸਤਰੀ ਨੀ ਲਾਇਆ ਮਿਸਤਰੀ ਨੇ ਇਹ ਲਾਏ ਹੋਏ ਆ।
ਮਿਸਤਰੀ ਨੇ ਸਾਨੂੰ ਲਾਇਆ ਹੋਇਆ। ਆਪ ਰਾਤ ਨੂੰ ਘਰੇ ਚਲੇ ਜਾਂਦਾ ਸਾਨੂੰ ਕੰਮ ਲਾ ਜਾਂਦਾ।
ਹਾਂ
ਤੁਹਾਨੂੰ ਕੰਮ ਲਾਇਆ ਨਾ ਕਹਿੰਦਾ ਲੱਗੇ ਰਹੋ ਸਾਰੇ।
ਚਲੋ ਕੋਈ ਗੱਲ ਨਹੀਂ ਗਾਇਸ ਰੋੜੀ ਕੁੱਟਦੇ ਆ ਰੋੜੀ ਕੁੱਟ ਕੇ ਠਾ ਠਾ ਹੋ ਰਹੀ ਮਿਲਦੇ ਆ ਜੀ। ਤਾਂ ਦੋਸਤੋ ਹੁਣ ਆਪਾਂ ਆ ਗਏ ਆ ਜੀ ਥੱਲੇ ਹੁਣ ਗਾਇਜ਼ ਮੈਂ ਤਾਂ ਗਾਇਜ਼ ਪਹਿਲਾਂ ਰੋਟੀ ਖਾ ਗਿਆ ਸੀਗਾ ਤੇ ਗਾਇਜ਼ ਮੰਮਾ ਸਾਡੇ ਉਹ ਖੜੇ ਨੇ। ਹੈਲੋ
ਗਾਇਸ ਮੇਰਾ ਨਹਾਉਣ ਦਾ ਹੁਣ ਟਾਈਮ ਲੱਗਿਆ ਹੁਣ ਨਹਾ ਕੇ ਫਿਰ ਤੇਲ ਲਾ ਕੇ ਬਾਹਿਆ ਅੱਜ। ਕਿਉਂਕਿ ਸਵੇਰੇ ਹੋਇਆ। ਆ ਦੇਖ ਇਹਨਾਂ ਦੇ ਹੋਰ ਲੱਛਣ ਦਿਖਾਵਾਂ। ਆ ਦੇਖ ਇੱਧਰ ਆਹ ਇਹ ਐਡੇ ਹਿੰਮਤੀ ਆ ਨਾ ਆ ਦੇਖੋ ਵਾਲ ਇਹਨਾਂ ਦੇ ਆਹ। ਆਈਂ ਜਾਂਦੇ ਆ ਵਿੱਚ ਐ ਆਏਂ ਵੀ ਨਹੀਂ ਵੀ ਇਕੱਠੇ ਹੀ ਕਰ ਦਈਏ ਵਾਲਾਂ
ਮਰੋੜਦੇ ਵੀ ਨਹੀਂ ਇਕੱਠੇ ਵੀ ਨਹੀਂ ਕਰਦੇ ਕੁਛ ਨਹੀਂ ਕਰਦੇ ਮੰਮੀ ਗਾਇਜ਼ ਇੱਧਰ ਪਾਪਾ ਸਾਡੇ ਪਏ ਹੋਏ ਨੇ।
ਚਲੋ ਗਾਇਸ
ਗਾਇਜ਼ ਆਪਾਂ ਤਾਂ ਇੱਥੇ ਪੈ ਗਏ ਹਾਂ, ਹੁਣ ਗਾਇਜ਼ ਇੱਥੇ ਮੰਮਾ
ਗਾਇਸ ਮੈਂ ਬਿਮਾਰ ਆ
ਤੇ ਅਗਲੇ ਹੀ
ਹੂੰ ਬਸ ਬਿਮਾਰ ਬਿਮਾਰ ਹੀ ਰਿਹਾ ਕਰ।
ਗਾਇਸ ਮੈਂ ਬਿਮਾਰ ਆ
ਆਹ ਕਿਹਨੇ ਇੱਥੇ ਰੱਖਿਆ?
ਉਹ ਸੀਗਾ ਮੈਂ ਰੱਖਿਆ ਸੀਗਾ ਇਹ
ਇੱਥੇ ਪਤਾ ਸ਼ੀਸ਼ਾ ਲੋਕ ਲੋਕ
ਆ ਦੇ ਲੋਕ।
ਓਹੋ।
ਤਾਂ ਗਾਇਜ਼ ਆਪਾਂ ਹੁਣ ਗਾਇਜ਼ ਥੋੜੀ ਜਿਹੀ ਰੋੜੀ ਕੁੱਟਤੀ ਤੇ ਗਾਇਜ਼ ਥੋੜੀ ਜਿਹੀ ਹੁਣ ਆਪਾਂ ਕੱਲ ਕੁੱਟਾਂਗੇ। ਤਾਂ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨੇ ਗਾਇਜ਼ ਮੈਂ ਵੀ ਹੁਣ ਵਲੋਗ ਦੇਖਾਂਗਾ ਗਾਇਜ਼ ਜਦ ਪੋਸਟ ਹੋਊਗਾ ਉਦੋਂ ਦੇਖਾਂਗੇ। ਤਾਂ ਚਲੋ ਗਾਇਜ਼ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਤੇ ਗਾਇਜ਼ ਚਲੋ ਜਦੋਂ ਹੁਣ ਵਲੋਗ ਪੋਸਟ ਹੋਊਗਾ ਕੱਲ ਮਤਲਬ ਦੇਖਦੇ ਮੈਂ ਵੀ ਦੇਖੂੰਗਾ ਕਿ ਕਿਵੇਂ ਦਾ ਵਲੋਗ ਬਣਾਇਆ, ਕਿਹਨੇ ਬਣਾਇਆ। ਤਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। Love you to like comment share ਕਰ ਦਿਓ, ਠੀਕ ਹੈ ਜੀ ਬਾਏ ਬਾਏ।